ਰਿਸ਼ਤਿਆਂ ਨੂੰ ਤਾਰ-ਤਾਰ ਕਰਦਾ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਬਾਪ ਨੂੰ ਆਪਣੇ ਹੀ ਬੱਚਿਆਂ ਨੂੰ ਮਿਲਣਾ ਮਹਿੰਗਾ ਪੈ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਸਹੁਰੇ ਪਰਿਵਾਰ ਦੇ ਵੱਲੋਂ ਤੇਲ ਪਾ ਕੇ ਇਸ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੀ ਵਜ੍ਹਾ ਕਰਕੇ ਪੀੜਤ ਕਸ਼ਮੀਰ ਸਿੰਘ ਬੁਰੇ ਤਰੀਕੇ ਦੇ ਨਾਲ ਝੁਲਸ ਜਾਂਦਾ। ਦੂਜੇ ਪਾਸੇ ਜਾਂਚ ਅਧਿਕਾਰੀ ਦਾ ਇਹ ਕਹਿਣਾ ਹੈ ਕਿ ਦੋਵੇਂ ਮੀਆਂ ਬੀਬੀ ਦਾ ਆਪਸ ਦੇ ਵਿੱਚ ਘਰੇਲੂ ਝਗੜਾ ਸੀ। ਕਸ਼ਮੀਰ ਸਿੰਘ ਵੱਲੋਂ ਖੁਦ ਆਪਣੇ ਉੱਤੇ ਤੇਲ ਪਾ ਕੇ ਅੱਗ ਲਗਾਈ ਗਈ ਹੈ। ਹਾਲਾਂਕਿ ਬਾਕੀ ਉਹਨਾਂ ਦੇ ਵੱਲੋਂ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਕਸ਼ਮੀਰ ਫਾਰਮ ਮੈਂ ਮੇਰਾ ਨਾਂ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਜੀ ਮੈਂ ਆਪਣੀ ਬੇਟੀ ਨੂੰ ਟਾਈਮਗੰਜੋਂ ਮਿਲਣ ਗਿਆ ਵਾਂ ਆਪਣੇ ਸਹੁਰਿਆਂ ਦੇ ਘਰ, ਤੇ ਉੱਥੇ ਮੇਰੇ ਨੂੰ ਇੱਕ ਰਾਜੂ ਹੈ, ਇੱਕ ਬਬਲੂ, ਇੱਕ ਮੇਰੀ ਘਰ ਦੀ ਤੇ ਇੱਕ ਰਾਜੂ ਦੀ ਘਰ ਦੀ। ਇਹਨਾਂ ਨੇ ਤੇਲ ਪਾਇਆ ਉੱਥੇ, ਬੱਤੀ ਬੰਦ ਹੈਗੀ ਸੀ ਇਹਨਾਂ ਦੇ ਕਮਰੇ ਦੇ ਅੰਦਰਲੇ ਪਾਸੇ ਜਾ ਕੇ। ਉੱਥੋਂ ਬਾਅਦ ਦੇ ਵਿੱਚ ਇਹਨਾਂ ਨੇ ਮੇਰੇ ਬੇਟੇ ਨੂੰ ਫੋਨ ਕਰਾਇਆ, ਮੇਰੇ ਭਤੀਜੇ ਨੂੰ ਇੱਥੇ ਘਰ ਮੇਰੇ, ਤੇ ਕਹਿੰਦੇ ਵੀ ਇਹਨੂੰ ਆਪਣੇ ਮੁੰਡੇ ਨੂੰ ਚੁੱਕ ਲੈ ਜਾ। ਉੱਥੇ ਪੰਦਰਾਂ ਮਿੰਟ ਮੈਂ ਲੰਮੇ ਪਿਆ ਰਿਹਾ ਇਹਨਾਂ ਦੇ ਘਰੇ। ਫਿਰ ਪੰਦਰਾਂ ਵੀਹਾਂ ਮਿੰਟਾਂ ਤੋਂ ਬਾਅਦ ਤੇ ਮੈਨੂੰ ਇਹਨਾਂ ਨੇ ਘਲਾਇਆ ਵਾ, ਮੇਰੇ ਘਰ ਦੇ ਲੈ ਕੇ ਗਏ ਨੇ।
ਕੀ ਕੀ ਕਾਰਨ ਸੀਗੇ ਕਿ ਤੁਹਾਡੇ ਨਾਲ ਇੰਨੀ ਇੰਨੀ ਹਵਾਨੀਅਤ ਉਹਨਾਂ ਵੱਲੋਂ ਵਰਤੀ ਗਈ, ਤੁਹਾਡੇ ਤੇ ਤੇਲ ਪਾ ਕੇ ਤੁਹਾਨੂੰ ਸਾੜਤਾ?
ਜੇ ਅੱਠ ਨੌ ਸਾਲ ਦੇ ਕਰੀਬ ਕਰੀਬ ਹੋ ਗਏ, ਉੱਥੋਂ ਆਉਣ ਦੇ ਨਾਂ ਨਹੀਂ ਲੈਂਦੀ ਮੇਰੀ ਵਾਈਫ ਜਿਹੜੀ ਹੈ ਨਾ, ਕਹਿੰਦੀ ਮੈਂ ਉੱਥੇ ਹੀ ਰਹਿਣਾ। ਪਤਾ ਨਹੀਂ ਕੀ ਉੱਥੇ ਦਾ ਹੈਗਾ ਜੇ, ਮੈਨੂੰ ਨਹੀਂ ਪਤਾ, ਕੋਈ ਨਜਾਇਜ਼ ਇਹਦੇ ਸੰਬੰਧ ਹੈਗੇ ਆ, ਮੈਨੂੰ ਕਿਸੇ ਚੀਜ਼ ਦਾ ਨਹੀਂ ਪਤਾ, ਪਰ ਫਿਰ ਵੀ ਮੈਂ ਭਰੋਸਾ ਕਰਕੇ ਇੱਥੇ ਘਲਾਇਆ ਦਾ ਸੀ ਇਹਨੂੰ ਵੀ ਕੋਈ ਗੱਲ ਨਹੀਂ ਤੂੰ ਜਾ।
ਕਿੰਨੇ ਸਾਲ ਹੋ ਗਏ ਮੈਰਿਜ ਨੂੰ?
ਤਕਰੀਬਨ ਤਕਰੀਬਨ ਪੱਚੀ ਸਾਲ ਦੇ ਲਾਗੇ ਚਾਗੇ ਹੋ ਗਏ।
ਬੱਚੇ ਅਹ, ਕਿੰਨੇ ਤੋਂ ਕਿੰਨੇ ਵੱਡੇ ਆ?
ਮੁੰਡਾ ਮੇਰਾ ਲੜਕਾ ਹੋ ਗਿਆ ਪਲੱਸ ਟੂ ਕਰ ਲਈ ਜੀ ਉਹਨੇ,
ਹਾਂਜੀ।
ਤੇ ਬੇਟੀ ਮੇਰੀ ਦਸਵੀਂ ਕਲਾਸ 'ਚ।
ਬੱਚਿਆਂ ਦਾ ਕਿੱਦਾਂ ਦਾ ਰਵੱਈਆ ਤੁਹਾਡੇ ਨਾਲ?
ਬੱਚਿਆਂ ਨੂੰ ਜੋ ਸਿਖਾਓਗੇ ਮੈਮ ਉਸ ਤਰ੍ਹਾਂ ਦਾ ਹੀ ਹੋਣਾ ਕੁਝ, ਜਦੋਂ ਮੈਨੂੰ ਮਿਲ ਨਹੀਂ ਦੇਣਾ ਤੇ।
ਉਹ ਕਿਸ ਤਰ੍ਹਾਂ ਤੁਹਾ- ਤੁਹਾਡੀ ਵਾਈਫ ਜਿਸ ਟਾਈਮ ਤੁਹਾਡੇ ਨਾਲ ਇਹ ਘਟਨਾ ਉਹਨਾਂ ਵੱਲੋਂ ਕੀਤੀ ਗਈ ਆ, ਤੇਲ ਪਾਇਆ ਗਿਆ ਵਾ, ਇੰਨੀ ਬੁਰੀ ਤਰ੍ਹਾਂ ਨਾਲ ਤੁਹਾਡੇ ਨੂੰ ਸਾੜਿਆ ਗਿਆ, ਉਸ ਟਾਈਮ ਤੁਹਾਡੀ ਵਾਈਫ ਕਿੱਥੇ ਸੀ?
ਮੈਂ ਘਰੇ ਹੀ ਜੀ, ਗਲੀ ਦੇ ਗਲੀ ਦੇ ਵਿੱਚ ਬੋਲਦੀ ਪਈ।
ਉਹਨੇ ਰੋ- ਰੋ- ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੇ?
ਉਹ ਉਹਨਾਂ ਦੇ ਨਾਲ ਰਲੀ ਹੋਈ ਹੈ, ਬਰਾਬਰ ਦੀ ਨਾਲ ਰਲੀ।
ਇਹ ਤੁਹਾਡੇ ਅਹ, ਕੌਣ ਹੈਗੇ ਸੀ ਜਿਨ੍ਹਾਂ ਨੇ ਤੇਲ ਪਾਇਆ ਤੁਹਾਡੇ ਉੱਤੇ?
ਇੱਕ ਇੱਕ ਮੇਰੀ ਘਰ ਦੀ ਹੈ, ਘਰ ਦੀ ਦੇ ਦੋ ਭਤੀਜੇ ਹੈਗੇ ਆ, ਰਾਜੂ ਤੇ ਬਬਲੂ, ਤੇ ਇੱਕ ਰਾਜੂ ਦੀ ਘਰ ਦੀ ਹੈਗੀ ਜੀ।
ਇਹ ਰਾਜੂ ਤੇ ਬਬਲੂ ਕੌਣ ਨੇ?
ਇਹ ਦੋਨੇ ਆਪਸ ਵਿੱਚ ਭਰਾ ਹੈਗੇ ਨੇ।
ਠੀਕ ਹੈ। ਹੁਣ ਅਹ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਕੀਤੀ ਗਈ ਹੈ?
ਮੈਂ ਉੱਦਣ ਬਿਆਨ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਦਿੱਤੇ ਜੇ, ਮਗਰ ਸਾਡੀ ਕੋਈ ਸੁਣਵਾਈ ਨਹੀਂ ਜੇ ਹੋਣ ਡਈ।
ਉਸ ਤੋਂ ਕਹਿੰਦੇ ਫਿਰ ਚੌਵੀਆਂ ਘੰਟਿਆਂ ਬਾਅਦ ਤੁਹਾਡੀ ਸੁਣਵਾਈ ਹੋਏਗੀ। ਚੌਵੀਆਂ ਘੰਟਿਆਂ ਬਾਅਦ ਅਸੀਂ ਰਿਪੋਰਟ ਫਿਰ ਇਹਨਾਂ ਮੇਰੇ ਬ੍ਰਦਰ ਜੀ ਗਏ ਨੇ ਤੇ ਅੱਗੋਂ ਕਹਿੰਦੇ ਨੇ ਵੀ ਤੁਹਾਡੇ ਨਾਂ ਅਗਲੇ ਤੇ ਕੱਲ੍ਹ ਨੂੰ ਤੁਹਾਨੂੰ ਇਨਫੋਰਮ ਕੀਤਾ ਜਾਏਗਾ। ਉਸ ਤੋਂ ਬਾਅਦ ਵਿੱਚ ਫਿਰ ਪਤਾ ਨਹੀਂ ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਮੇਰਾ ਬ੍ਰਦਰ ਗਿਆ ਵਾ, ਕੀ ਹੋਇਆ ਕੀ ਨਹੀਂ, ਮੈਨੂੰ ਇਹਦੇ ਬਾਰੇ ਨਹੀਂ ਕੋਈ ਪਤਾ।
ਕੀ ਕੀ ਮੰਨਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਢਿੱਲ ਵਰਤੀ ਜਾ ਰਹੀ ਹੈ?
ਹਾਂਜੀ, ਬਿਲਕੁਲ ਢਿੱਲ ਵਰਤੀ ਜਾਂਦੀ ਮੈਮ। ਨਾ ਅਗਲੇ ਦੇ ਜੇ ਪੁਲਿਸ ਪ੍ਰਸ਼ਾਸਨ ਸਾਡਾ ਠੀਕ ਹੋਏ ਤੇ ਮਿੰਟਾਂ ਦੇ ਵਿੱਚੋਂ ਪੁਲਿਸ ਸੋਲਵ ਕਰ ਸਕਦਾ।
ਹੂੰ ਕੀ ਕੀ ਅਪੀਲ ਕਰਨਾ ਚਾਹੋਗੇ?
ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਹ ਇਹਨਾਂ ਦੇ
ਇਹ ਮੈਡਮ ਕੋਈ ਡਿਸਪਿਊਟ ਇਹਨਾਂ ਦੀ ਘਰ ਦੀ ਦਾ ਤੇ ਇਹਨਾਂ ਦਾ ਚੱਲ ਰਿਹਾ, ਤੇ ਇਹਨੂੰ ਬਥੇਰਾ ਸਮਝਾਈਦਾ ਕਿ ਤੂੰ ਇਹ ਛੱਡ ਦੇ ਖਹਿੜਾ। ਇਹਨੇ ਬਾਹਰ ਜਾਣਾ ਸੀ ਤੇ ਬਾਹਰ ਕਰਕੇ ਬੇਟੀ ਨੂੰ ਆਪਣੀ ਨੂੰ ਮਿਲਣ ਚਲਾ ਗਿਆ ਤੇ ਉੱਥੇ ਹਾਂਜੀ ਹਾਂਜੀ, ਤੇ ਵੀਜ਼ਾ ਵੂਜ਼ਾ ਤੇ ਲੱਗ ਗਿਆ ਦਾ ਸੀ ਇਹਨਾਂ ਦਾ, ਤੇ ਉਹਨਾਂ ਨੂੰ ਸ਼ਾਇਦ ਪਤਾ ਲੱਗ ਗਿਆ ਦਾ ਸੀ ਤੇ ਇਹ ਉੱਧਰ ਗਿਆ ਵਾ।
ਬਾਹਰ ਫੋਰਨ ਕੰਟਰੀ ਜਾ ਰਹੀ ਹੈ?
ਤੇ ਇਹ ਉੱਥੇ ਸਾਨੂੰ ਤੇ ਨਹੀਂ ਪਤਾ ਵੀ ਕੀ ਹੋਇਆ, ਇਹ ਤੇ ਇਹਨੂੰ ਹੀ ਪਤਾ ਨਾ, ਇਹਨੂੰ ਪਤਾ। ਇੱਥੋਂ ਅਸੀਂ ਚੁੱਕ ਕੇ ਤੇ ਘਰ ਲੈਣ ਦਾ, ਇੱਥੇ ਹਸਪਤਾਲ ਲਿਆਂਦਾ, ਹਸਪਤਾਲੋਂ ਟ੍ਰੀਟਮੈਂਟ ਚਾਲੂ ਕਰਾ ਕੇ ਫਿਰ ਆਪਾਂ ਗਏ ਆ ਉੱਥੇ ਚੌਂਕੀ, ਚੌਂਕੀ ਉਹਨਾਂ ਨੂੰ ਨਾਲ ਲੈ ਕੇ ਆਏ ਆ, ਇਹਨਾਂ ਦੇ ਬਿਆਨ ਦਵਾਏ ਆ।
ਹੂੰ ਹੂੰ ਹੂੰ
ਤੇ ਬਾਅਦ ਦੇ ਵਿੱਚ ਅੱਜ ਪਹਿਲੀ ਤਰੀਕ ਦੇ ਇਹ ਅ- ਅ- ਹੋਇਆ ਦਾ ਚਾਂਸ, ਤੇ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ।
ਹਾਂਜੀ।
ਜੇ ਮੈਂ ਪਰਸੋਂ ਗਿਆ ਵਾਂ ਤੇ ਕਹਿੰਦੇ ਨੇ ਉਲਟੀ ਕਾਰਵਾਈ ਤੁਹਾਡੇ ਤੇ ਹੋਣੀ ਆ, ਉਹਨੇ ਆਪ ਤੇਲ ਪਾਇਆ। ਜੇ ਇਹਨੇ ਆਪ ਤੇਲ ਪਾਇਆ ਤੇ ਜੇ ਇਹਨਾਂ ਕੋਲ ਵੀਡੀਓ ਕੋਈ ਹੈਗੀ ਆ ਤੇ ਸਾਨੂੰ ਦਿਖਾਉਣ, ਅਸੀਂ ਕੇਸ ਵਾਪਸ ਲੈ ਲਾਂਗੇ। ਜੇ ਨਹੀਂ ਹੈਗੀ ਤੇ ਸਾਡੀ ਬਣਦੀ ਕਾਰਵਾਈ ਉਹ ਹੋਣੀ ਚਾਹੀਦੀ।
ਇਹ ਕਿਹਨਾਂ ਵੱਲੋਂ ਕਿਹਾ ਗਿਆ?
ਕਿੰਨਾ ਇਹ ਪੁਲਿਸ ਵਾਲਿਆਂ ਵੱਲੋਂ ਕਿਹਾ ਗਿਆ।
ਪੁਲਿਸ ਵਾਲੇ ਕਿਹੜਾ ਪੁਲਿਸ ਅਹ, ਥਾਣਾ ਕਿਹੜਾ ਲੱਗਦਾ?
ਹਾਂਜੀ, ਇਹ ਗੇਟ ਹਕੀਮਾ ਜੀ।
ਠੀਕ ਹੈ।
ਮੈਡਮ, ਇਹ ਜਿਹੜਾ ਕਾਰਵਾਈ ਹੋਣ ਡਈ ਆ ਨਾ, ਇਹਦੇ ਵਿੱਚ ਜਿਹੜਾ ਵਿਜੇ ਵਿਜੇ ਕੁਮਾਰ ਆ ਨਾ, ਇਹਦੇ ਨਾਲ ਇਹਦੀ ਘਰਵਾਲੀ ਦੇ ਨਾਲ ਕਸ਼ਮੀਰ ਸਿੰਘ ਦੀ ਇਹ ਨਜਾਇਜ਼ ਸੰਬੰਧ ਨੇ। ਇਸੇ ਕਰਕੇ ਇਹ ਉਧਰੋਂ ਆਉਣ ਦਾ ਨਾਂ ਨਹੀਂ ਲੈਂਦੀ। ਅਸੀਂ ਪੰਜ ਵਾਰੀ ਤੇ ਗਏ ਆ ਉਹਨੂੰ ਲੈਣ ਤੇ ਨਹੀਂ ਆਈ ਇਹ, ਤੇ ਇਹਦੇ ਨਜਾਇਜ਼ ਸੰਬੰਧ ਨੇ ਤੇ ਤਾਂ ਕਰਕੇ ਨਹੀਂ ਆਉਂਦੀ ਪਈ। ਤੇ ਅਸੀਂ ਇਹਨਾਂ ਤੋਂ ਕਹਿੰਦੇ ਆ ਵੀ ਸਾਨੂੰ ਇਨਸਾਫ ਦਿਵਾਇਆ ਜਾਏ। ਅਹ ਵਿਜੇ ਕੁਮਾਰ ਜਦੋਂ ਇਹਨੇ ਤੇਲ ਨਾਲ ਅੱਗ ਲਾਈ ਆ ਨਾ, ਉਹ ਸਾਰਾ ਬਾਹਰ ਵੀ ਆਇਆ ਵਾ। ਜੇ ਕੋਈ ਕੈਮਰਾ ਗਲੀ 'ਚ ਲੱਗਾ ਤਾਂ ਉੱਥੋਂ ਕਢਾ ਕੇ ਤੁਸੀਂ ਦੇਖ ਸਕਦੇ ਜੀ। ਉਹ ਨਾਲ ਹੀ ਅਹ, ਜਦੋਂ ਇਹਨੇ ਤੇਲ ਪਾ ਕੇ ਅੱਗ ਲਾਈ ਹੈ, ਕਹਿੰਦੇ ਉਹ ਵੀ ਬਾਹਰ ਹੀ। ਇੱਕ ਮਾਤਾ ਜੀ ਹੈਗੇ, ਉਹਨੇ ਬੋਰੀ ਪਾਤੀ ਤੇ ਉਹਨੇ ਕੁਝ ਨਹੀਂ ਕੀਤਾ। ਕੁਮਾਰ ਦੀ ਸਾਜ਼ਿਸ਼ ਦੇ ਤਹਿਤ ਹੀ ਸਾਰਾ ਕੁਝ ਹੋਇਆ ਵਾ। ਇਹ ਉਦਾਂ ਕੋਈ ਕਰ ਹੀ ਨਹੀਂ ਸਕਦਾ। ਇਹ ਸਾਰਾ ਕੁਝ ਉਹਦਾ ਰਟੀ ਰਚੀ ਮਿਚੀ ਚਾਲ ਹੈਗੀ ਉਹਨਾਂ ਦੀ। ਹਾਂਜੀ।
ਕੀ ਅਪੀਲ ਕਰਨਾ ਚਾਹੋਗੇ?
ਮੈਡਮ, ਸਾਨੂੰ ਇਨਸਾਫ ਚਾਹੀਦਾ। ਜੋ ਹੈਗੀ ਤੁਹਾਨੂੰ ਅਸਲੀਅਤ ਮੈਂ ਗੱਲ ਦੱਸਦੀ। ਇਹਨੂੰ ਮੈਂ ਚੁੱਕ ਕੇ ਮੈਂ ਮੰਜੀ ਤੇ ਉਹਨਾਂ ਦੇ ਘਰ ਹੀ ਪਿਆ ਦਾ ਸੀ ਜਦੋਂ ਮੈਂ ਚੁੱਕ ਕੇ ਆਂਦਾ ਇਹਨੂੰ। ਮੈਂ ਮੈਡਮ ਮੈਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ। ਆਹ ਵੇਖ ਲਓ ਹਾਲਾਤ ਕੀ ਨੇ। ਆਪਣੇ ਭਰਾਵਾਂ ਤੋਂ ਵੱਧ ਕੀ ਹੁੰਦਾ ਵਾ।
ਇਹਦੇ ਹਾਲਾਤ ਵੇਖ ਲਓ। ਤੇ ਅਸੀਂ ਉਦਣ ਦੀ ਸਾਡਾ ਪਿੰਡ ਜਿਹੜਾ ਹੈਗਾ, ਸਾਡਾ ਘਰ ਉੱਥੇ ਵੀ ਟੁੱਟ ਗਿਆ ਦਾ ਸਾਰਾ ਹੀ, ਤੇ ਅਸੀਂ ਪਿੰਡ ਵੀ ਨਹੀਂ ਜਾ ਸਕਦੇ। ਦੋ ਬ੍ਰਦਰ ਮੇਰੇ ਸ੍ਰੀਨਗਰ ਫਸੇ ਪਏ ਨੇ, ਉਹ ਰਸਤੇ ਤੋਂ ਆ ਨਹੀਂ ਸਕਦੇ ਤੇ ਮੈਂ ਇਕੱਲਾ ਇੱਥੇ ਕਲਪਣ ਡਿਆ। ਤੇ ਜੇ ਮੈਂ ਪੁਲਿਸ ਵਾਲਿਆਂ ਲਈ ਜਾਣਾ, ਉਹ ਉਲਟਾ ਕਹਿੰਦੇ ਨੇ ਤੁਹਾਡੇ ਤੇ ਕੇਸ ਕਰ ਦੇਣਾ। ਇਹ ਕੋਈ ਚੰਗੀ ਗੱਲ ਥੋੜੀ।
ਤੇ ਕਿਹੜਾ ਪਿੰਡ? ਪਿੰਡ
ਮੇਰਾ ਮਾਨੇਪੁਰ ਹੈਗਾ।
ਹੁਣ ਤੁਸੀਂ ਪਿੰਡ ਪਿੰਡ ਤੋਂ ਆਏ ਹੋ?
ਕਲਨ। ਪਿੰਡ ਤੋਂ ਆਏ ਦੇ ਆ, ਪਰ ਇੱਥੇ ਅਸੀਂ ਘਰ ਬਣਾਇਆ ਦਾ ਆਪਣਾ।